ਸਵੇਰ ਦੇ 4 ਵੱਜ ਚੁੱਕੇ ਨੇ, ਦੇਖ ਸਕਦੇ ਹੋ 38 ਔਰ 40 ਦੀ ਲਾਈਟ ਪੁਆਇੰਟ ਤੇ ਇੱਕ ਜ਼ਬਰਦਸਤ ਹਾਦਸਾ ਹੋਇਆ। ਦੇਖ ਸਕਦੇ ਹੋ ਇਸ ਤੋਂ ਬਾਅਦ ਗੱਡੀ ਇਹ ਬਿਜਲੀ ਦੇ ਖੰਭੇ ਤੇ ਜਾ ਲੱਗੀ ਤੇ ਜੇ ਨਾਲ ਲੱਗਦੇ ਜਿਹੜੇ ਟ੍ਰੈਫਿਕ ਲਾਈਟ ਹੈ ਉਸ ਤੇ ਵੀ ਜਾ ਲੱਗੀ। ਬਿਜਲੀ ਦਾ ਖੰਭਾ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈ ਤੇ ਜਿਸ ਤੋਂ ਬਾਅਦ ਗੱਡੀ ਪਲਟੀਆਂ ਖਾਂਦੀ ਹੋਈ, ਆ ਦੇਖ ਸਕਦੇ ਹੋ ਜ਼ਮੀਨ ਤੇ ਪਲਟੀਆਂ ਖਾਂਦੀ ਹੋਈ ਗੱਡੀ ਉੱਥੇ ਜਾ ਪਹੁੰਚੀ। ਦੇਖ ਸਕਦੇ ਹੋ ਜੀਪ ਵਾਲਿਆਂ ਦੀ ਗੱਡੀ ਹੈ। ਜਿਹੜਾ ਗੱਡੀ ਚਾਲਕ ਹੈ ਉਹਦਾ ਕਹਿਣਾ ਸੀ ਕਿ ਇਸ ਪਾਸੇ ਦੀ 40 ਵਾਲੇ ਪਾਸੇ ਦੀ ਇੱਕ ਫੋਰਚੂਨਰ ਆਈ, ਜਿਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਉਸਨੇ ਬ੍ਰੇਕਾਂ ਲਾਈਆਂ, ਗੱਡੀ ਅਨਬੈਲੈਂਸ ਹੋ ਗਈ ਤੇ ਗੱਡੀ ਪਲਟੀਆਂ ਖਾਂਦੀ ਹੋਈ ਦੀਵਾਰ ਨਾਲ ਲੱਗੀ, ਖੰਭਿਆਂ ਨੂੰ ਤੋੜਦੇ ਹੋਏ। ਇੱਕ ਜ਼ਬਰਦਸਤ ਹਾਦਸਾ, ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ, ਪਰ ਗੱਡੀ ਦੀ ਹਾਲਤ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਗੱਡੀ ਦੀ ਸਪੀਡ ਕਿੰਨੀ ਹੋਏਗੀ। ਫਿਲਹਾਲ ਜਿਹੜਾ ਗੱਡੀ ਚਾਲਕ ਹੈ ਉਹਦਾ ਇਹੀ ਕਹਿਣਾ ਸੀ ਗੱਡੀ 50-60 ਦੀ ਸਪੀਡ ਸੀ। ਫਿਲਹਾਲ ਗੱਡੀ ਦੀ ਕੰਡੀਸ਼ਨ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਪੀਡ, ਸਾਰੇ ਜਿਹੜੇ ਏਅਰ ਬੈਗਸ ਨੇ ਉਹ ਸਾਰੇ ਖੁੱਲ ਚੁੱਕੇ ਨੇ। ਮੌਕੇ ਤੇ ਬਿਜਲੀ ਦਾ ਖੰਭਾ ਟੁੱਟ ਚੁੱਕਿਆ। ਮੌਕੇ ਤੇ ਬਿਜਲੀ ਵਿਭਾਗ ਦੇ ਜਿਹੜੇ ਕਰਮਚਾਰੀ ਹੈ ਮੌਕੇ ਤੇ ਪਹੁੰਚ ਕੇ, ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਸ ਵਕਤ ਗੱਡੀ ਦੀ ਕੰਡੀਸ਼ਨ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਜ਼ਬਰਦਸਤ ਹਾਦਸੇ ਦੀ ਤਸਵੀਰਾਂ ਸਵੇਰੇ 4 ਵਜੇ ਹੈ, 38 ਔਰ 40 ਦੇ ਲਾਈਟ ਪੁਆਇੰਟ ਤੇ ਇਹ ਹਾਦਸਾ ਹੋਇਆ। ਮੌਕੇ ਤੇ 39 ਥਾਣਾ ਪੁਲਿਸ ਪਹੁੰਚ ਚੁੱਕੀ ਹੈ, ਮਾਮਲੇ ਦੀ ਜਾਂਚ ਕਰ ਰਹੀ ਹੈ। ਹਾਲਾਂਕਿ ਇੱਥੇ ਲੱਗੇ ਸੀਸੀਟੀਵੀ ਕੈਮਰੇ ਉਹ ਵੀ ਖੰਗਾਲੇ ਜਾਣਗੇ ਕਿ ਜਿਹੜਾ ਹਾਦਸਾ ਹੋਇਆ ਕਿਹੜੀ ਗੱਡੀ ਦੇ ਨਾਲ ਹੋਇਆ। ਜਿਹੜਾ ਫੋਰਚੂਨਰ ਗੱਡੀ ਦੱਸੀ ਜਾ ਰਹੀ ਹੈ 40 ਵਾਲੇ ਪਾਸੇ ਦੀ, ਉਹ ਇੱਧਰ ਆਈ ਸੀ ਜਿਹਦੇ ਨਾਲ ਉਹ ਗੱਡੀ ਟਕਰਾ ਗਈ। ਹਾਲਾਂਕਿ ਇਸ ਰੋਡ ਤੇ ਤੁਹਾਨੂੰ ਨਿਸ਼ਾਨ ਪਤਾ ਲੱਗ ਰਿਹਾ ਹੈ ਕਿ ਇਹ ਕਾਫੀ ਬ੍ਰੇਕਾਂ ਮਾਰੀਆਂ ਗਈਆਂ, ਲੇਕਿਨ ਕਾਫੀ ਅਨਬੈਲੈਂਸ ਹੋ ਗਈ, ਜਿਸ ਤੋਂ ਚੱਲਦਿਆਂ ਉਸ ਤੋਂ ਬਾਅਦ ਗੱਡੀ ਪਲਟੀਆਂ ਖਾਂਦੀ ਹੋਈ, ਖੰਭਿਆਂ ਨੂੰ ਤੋੜਦੇ ਹੋਏ ਗੱਡੀ ਉਹ ਦੀਵਾਰ ਦੇ ਨਾਲ ਜਾ ਲੱਗੀ। ਜਿਹੜਾ ਗੱਡੀ ਸਵਾਰ ਸੀ ਮੁੰਡਾ, ਉਹਨੂੰ ਥਾਣੇ ਲੈ ਕੇ ਪਹੁੰਚੀ ਹੈ। ਫਿਲਹਾਲ ਗੱਡੀ ਦੇ ਸਾਰੇ ਏਅਰ ਬੈਗ ਖੁੱਲ ਚੁੱਕੇ ਨੇ ਤੇ ਜਾਣਕਾਰੀ ਅਸੀਂ ਇਹ ਵੀ ਜਟਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਆਖਿਰਕਾਰ ਜਿਹੜਾ ਗੱਡੀ ਚਾਲਕ ਮੁੰਡਾ ਸੀ ਉਹਨੇ ਕਿੱਥੋਂ ਆਇਆ, ਕਿੱਥੇ ਜਾਣਾ ਸੀ। ਜਦੋਂ ਅਸੀਂ ਗੱਲਬਾਤ ਕੀਤੀ ਆਫ the camera, ਉਹਦਾ ਕਹਿਣਾ ਸੀ 35 ਸੈਕਟਰੋਂ ਆਇਆ ਸੀ, ਖੈੜ ਉਹਨੇ ਜਾਣਾ ਸੀ। ਕੀ ਕੰਮ ਕਰਦਾ, ਕੀ ਨਹੀਂ ਕਰਦਾ, ਇਹ ਇੱਕ ਜਾਂਚ ਦਾ ਵਿਸ਼ਾ। ਫਿਲਹਾਲ ਜਿਹੜਾ ਗੱਡੀ ਚਾਲਕ ਹੈ ਉਹਦਾ ਇਹੀ ਕਹਿਣਾ ਹੈ ਗੱਡੀ ਦੀ ਸਪੀਡ 40, 50 ਜਾਂ 60 ਦੇ ਵਿੱਚ ਹੋਏਗੀ, ਇਸ ਤੋਂ ਜ਼ਿਆਦਾ ਨਹੀਂ ਹੈ। ਤੇ ਫਿਲਹਾਲ ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰ ਰਹੀ ਹੈ। ਇੱਥੇ ਲੱਗੇ ਸੀਸੀਟੀਵੀ ਕੈਮਰੇ ਉਹ ਵੀ ਖੰਗਾਲੇ ਜਾਣਗੇ। ਆਖਿਰਕਾਰ ਪੂਰਾ ਇਹ ਹੁਣ ਇੱਕ ਜਾਂਚ ਦਾ ਵਿਸ਼ਾ ਹੈ। ਗੱਡੀ ਦੀ ਹਾਲਤ ਦੇਖ ਸਕਦੇ ਹੋ ਕਿ ਕਿੰਨੀ ਬੁਰੀ ਹੋ ਚੁੱਕੀ ਹੈ। ਜੇਕਰ ਕੋਈ ਛੋਟੀ ਗੱਡੀ ਹੁੰਦੀ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ। ਗੱਡੀ ਬੜੀ ਸੀ ਜਿਹਦੇ ਏਅਰ ਬੈਗ ਸਾਰੇ ਖੁੱਲ ਚੁੱਕੇ ਹੈ। ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ, ਨਾ ਹੀ ਕੋਈ ਚੋਟ ਲੱਗੀ। ਫਿਲਹਾਲ ਮੁੰਡਾ ਸਹੀ ਸਲਾਮਤ ਹੈ ਜਿਹੜਾ ਗੱਡੀ ਚਲਾ ਰਿਹਾ। ਉਸ ਨੂੰ ਪੁਲਿਸ ਤਫਤੀਸ਼ ਦੇ ਲਈ, ਪੁੱਛਗਿੱਛ ਦੇ ਲਈ ਥਾਣੇ ਲੈ ਕੇ ਗਈ ਹੈ ਤੇ ਉਹਦਾ ਮੈਡੀਕਲ ਵੀ ਕਰਾਇਆ ਜਾਏਗਾ। ਉਸ ਤੋਂ ਬਾਅਦ ਉਸ ਤੋਂ ਗੱਲ ਜਿਹੜੀ ਪੂਰੀ ਤਫਤੀਸ਼ ਹੋਏਗੀ, ਉਸ ਤੋਂ ਬਾਅਦ ਖੁਲਾਸਾ ਹੋਏਗਾ ਕਿ ਆਖਰ ਇਹ ਪੂਰਾ ਹਾਦਸਾ ਹੋਇਆ ਕਿੱਦਾਂ। ਇਹ ਹਾਦਸਾ ਹੋਇਆ ਸਵੇਰੇ 4 ਵਜੇ 38 ਔਰ 40 ਦੀ ਲਾਈਟ ਪੁਆਇੰਟ ਤੇ। ਦੇਖ ਸਕਦੇ ਹੋ ਤਸਵੀਰਾਂ। ਆਪਣੇ ਸਹਿਯੋਗੀ ਬਬਲੂ ਵਰਮਾ ਦਾ ਰਮੇਸ਼ ਕੁਮਾਰ।